ਲਿਫਾਫਾ ਚਿੱਟਾ ਕਾਲਾ ਇਦਾਂ ਦੇ ਲਿਫਾਫੇ ਰਹਿ ਜਾਂਦੇ ਜਿਹੜੇ ਕੋਈ ਨਹੀਂ ਯੂਜ਼ ਕਰਦਾ। ਹੁਣ ਇੱਥੇ ਸਭ ਤੋਂ ਵੱਡਾ ਚੈਲੰਜ ਕਮੇਟੀਆਂ ਵਾਸਤੇ, ਸਰਕਾਰਾਂ ਵਾਸਤੇ ਇਹ ਹੈ ਵੀ ਇਹਨੂੰ ਸੈਗਰੀਗੇਟ ਨਹੀਂ ਕੀਤਾ ਜਾਂਦਾ, ਇਹਨੂੰ ਛਾਂਟਿਆ ਨਹੀਂ ਜਾਂਦਾ। ਉਹੀ ਕੰਮ ਅਸੀਂ ਕਰਦੇ ਹਾਂ ਵੀ ਜਿਹੜਾ ਉਹਨਾਂ ਵਾਸਤੇ ਨਾਮੁਮਕਿਨ ਆ, ਉਹ ਅਸੀਂ ਕਰਦੇ ਹਾਂ। ਇੱਥੇ ਲੇਡੀਜ਼ ਤੋਂ ਇਹਦੀ ਛੰਟਾਈ ਕਰਵਾਉਣੇ ਆ, ਜਿਹਦੇ ਚਿੱਟਾ ਕਾਲਾ ਲਿਫਾਫਾ ਅਲੱਗ ਕਰਦੇ ਹਾਂ, ਕੁਰਕੁਰੇ ਵਾਲਾ ਲਿਫਾਫਾ ਅਲੱਗ ਕਰਦੇ ਹਾਂ। ਜਿਹੜਾ ਚਿੱਟਾ ਕਾਲਾ ਲਿਫਾਫਾ, ਉਹਦਾ ਅਸੀਂ ਦਾਣਾ ਤਿਆਰ ਕਰ ਦਿੰਦੇ ਹਾਂ ਹੋਰ ਫੈਕਟਰੀਆਂ ਨੂੰ ਦੇ ਕੇ।
ਠੀਕ। ਠੀਕ।
ਜਿਹੜਾ ਕੁਰਕੁਰੇ ਵਾਲਾ ਲਿਫਾਫਾ, ਉਹਦੀ ਅਸੀਂ tile ਤਿਆਰ ਕਰ ਦਿੰਦੇ ਹਾਂ।
ਠੀਕ।
ਤੇ ਇਹਦਾ ਇਹ ਮਤਲਬ ਹੈ ਵੀ ਜੇ ਇਹ ਕੂੜਾ ਸਾਡੇ ਕੋਲ ਫੈਕਟਰੀ 'ਚ ਆ ਗਿਆ, ਇਹਦੀ ਛੰਟਾਈ ਕਰਕੇ ਪ੍ਰੋਡਕਟ ਬਣ ਗਿਆ ਨਾ ਕੁਛ ਨਾ ਕੁਛ।
ਠੀਕ ਹੈ ਜੀ।
ਜੇ ਅਸੀਂ ਕਮੇਟੀਆਂ ਤੋਂ ਇਹ ਨਹੀਂ ਲੈਂਦੇ, ਜਾਂ ਮੈਂ ਨਹੀਂ ਲੈਂਦਾ, ਜਾਂ ਕੋਈ ਵੀ ਇਹ ਤੇ ਹੱਲ ਨਹੀਂ ਕਰਦਾ, ਤਾਂ ਉਹ ਵੱਡੇ ਵੱਡੇ ਢੇਰ ਲੱਗ ਜਾਣਗੇ ਸ਼ਹਿਰਾਂ 'ਚ, ਇਕੱਠੇ ਹੋਈ ਜਾਣਗੇ, ਬਿਮਾਰੀਆਂ ਨੂੰ ਸੱਦਾ ਦੇਣਗੇ। ਕੱਲ੍ਹ ਨੂੰ ਉਹ ਧੁੱਪ, ਗਰਮੀ, ਮੀਂਹ ਉੱਤੇ ਪੈਂਦਾ ਰਹੂਗਾ, ਉਹ ਛੋਟੇ ਛੋਟੇ ਮਾਈਕਰੋ ਪਾਰਟੀਕਲ, ਨੈਨੋ ਪਾਰਟੀਕਲ ਟੁੱਟਦਾ ਰਹੂਗਾ। ਤੁਸੀਂ ਦੇਖਿਆ ਹੋਊਗਾ, ਛੱਤ ਤੇ ਪਲਾਸਟਿਕ ਰੱਖ ਕੇ ਦੇਖ ਲਓ ਦਸ ਦਿਨ, ਉਹ ਬੋਦਾ ਜਿਹਾ ਹੋ ਕੇ ਇੱਕ ਸੀਮੈਂਟ ਦਾ ਗੱਟਾ ਜਾਂ ਲਿਫਾਫਾ, ਉਹ ਪਾਊਡਰ ਬਣ ਜਾਂਦਾ।
ਹੂੰ ਹੂੰ ਹੂੰ।
ਉਹ ਅਸਲ 'ਚ ਪਲਾਸਟਿਕ ਖਤਮ ਨਹੀਂ ਹੋਇਆ ਹੁੰਦਾ, ਉਹ ਮਾਈਕਰੋ ਪਾਰਟੀਕਲ ਛੋਟੇ ਛੋਟੇ ਕਣ ਬਣ ਜਾਂਦੇ ਆ, ਉਹ ਧਰਤੀ 'ਤੇ ਪਾਣੀ 'ਚ ਆਪਣੇ 'ਚ। ਮਿਕਸ।